ਚਲੋ। 20 ਦੀ। ਕਿੰਨੀਆਂ ਵਧੀਆ। ਭੈਣੇ ਨੂੰ ਕੀ ਜਿੰਨੀ ਕੁ
ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ।
ਖੁਸ਼ਬੂ ਤੋਂ ਹੀ ਪਤਾ ਲੱਗਦਾ ਵੀ ਕਿਵੇਂ ਦੀ ਆ।
ਆ ਲਓ ਜੀ।
ਕੀ ਗੰਦੀ ਹੋ ਗਈ? ਹੋਰ ਦੱਸਿਓ ਫਿਰ ਕਿਵੇਂ ਆ ਸਵਾਦ? ਹਾਂ, ਕੋਈ ਨਹੀਂ।
ਤੇ ਗਾਇਸ, ਅੱਜ ਆਪਾਂ ਬਣਾਉਣ ਲੱਗੇ ਆਂ, ਵੀਡੀਓ ਦੀ ਸ਼ੁਰੂਆਤ ਤੇ ਤੁਹਾਨੂੰ ਦੱਸ ਦਈਏ, ਇਹ ਆਲੂ ਪੂੜੀ। ਤੇ ਸਭ ਤੋਂ ਪਹਿਲਾਂ ਆਪਾਂ ਤਿਆਰ ਕੀਤਾ ਵਾ ਟਮਾਟਰ, ਗੰਢੇ ਤੇ ਆਲੂ। ਆਲੂ ਆਵੇਗੀ, ਠੀਕ ਆ। ਤੇ ਬਾਕੀ ਅਦਰਕ ਇਹਦੇ ਵਿੱਚ ਆ, ਉਹ ਆਪਾਂ ਕੱਦੂਕਸ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਕੂਕਰ ਵੱਡਾ ਲੈ ਲਿਆ, ਇਹਦੇ ਵਿੱਚ ਸਬਜ਼ੀ ਬਣਾਵਾਂਗੇ ਤੇ ਫਿਰ ਆਪਾਂ ਆਟਾ ਗੁੰਨ੍ਹ ਕੇ ਸਿੱਧਾ ਉੱਥੇ ਲੈ ਜਾਵਾਂਗੇ, ਪੂੜੀਆਂ ਆਪਾਂ ਉੱਥੇ ਕੱਢਾਂਗੇ, ਠੀਕ ਆ। ਤੇ ਉਹ
ਇੱਕ ਬੰਨੇ ਦੇਖੋ ਆਪਾਂ ਉਹ ਬਣਾਉਣੇ ਪਏ ਤੇ ਇੱਕ ਬੰਨੇ ਆਹ ਪਤਾ ਨਹੀਂ ਰਾਸ਼ਨ ਚੱਕ ਚੱਕ ਲਈ ਜਾਂਦੇ ਆ ਆਪਦਾ।
ਬਹੁਤ ਮਿਹਨਤ ਤਗੜੀ।
ਪਤਾ ਨਹੀਂ ਹੈ ਆਟਾ ਪਹਿਲਾਂ ਦਾ ਕਿਤੇ ਪਿਆ ਹੋਇਆ ਇੱਥੇ।
ਸਾਡੇ ਤੋਂ ਜ਼ਿਆਦਾ ਮਿਹਨਤ ਤੇ ਇੱਧਰ ਚੱਲਣ ਡਈ।
ਹਾਂ, ਦੇਖੋ ਕਿੰਨੇ ਜਾਣੇ ਇਹਨਾਂ ਨਾਲ ਜਾ ਕੇ ਛੱਡਣਾ, ਜਿੰਨਾ ਔਖਾ ਮਰਜ਼ੀ ਹੋ ਜੇ ਕੰਮ।
ਕਹਿੰਦੇ ਨੇ ਇਹਨਾਂ ਨੇ ਅੱਧੋ ਅੱਧੀ ਦਾ ਕਰ ਲਿਆ ਹੋਊਗਾ ਕੰਮ।
ਹਾਂ।
ਹੈਨਾ?
ਹੋਰ ਤੇਰੇ ਹਵਾ ਬਹੁਤ ਚੱਲਦੀ ਇੱਥੇ, ਨਹੀਂ ਰੱਜੀ ਬਣਨਾ। ਬਸ ਫਿਰ ਜਲਦੀ ਜਲਦੀ ਪਾ, ਹਵਾ ਗਾਇਸ ਬੜੀ ਚੱਲਦੀ, ਸਾਡੇ ਤੋਂ ਸਬਜ਼ੀ ਨਹੀਂ ਬਣਦੀ ਪਈ।
ਹਾਂ ਮੰਮੀ, ਫੜਾ ਦੇ। ਹਾਂ ਵੀ ਅਦਰਕ ਪਾ ਦਈਏ ਹੁਣ। ਨਹੀਂ, ਨਹੀਂ।
ਚਲੋ ਬਈ, ਸਾਰਾ ਕੁਝ ਬਣਾ ਬਣੂ ਕੇ ਲੈ ਜਾਈਏ ਉੱਥੇ। ਮੈਂ ਕਿਹਾ ਜਲਦੀ ਜਲਦੀ। ਇਹ ਤਾਂ ਰੈਡੀ ਹੋਣ ਡਈ ਆ, ਹਵਾ ਚੱਲਦੀ ਸੀ ਉਦੋਂ ਦੀ, ਤਾਂ ਕਰਕੇ ਨਾ ਬਣਦੀ ਨਹੀਂ ਪਈ ਸੀ। ਹੁਣ ਅਸੀਂ ਦੂਸਰਾ ਗੈਸ ਹੀ ਲੈ ਆਏ, ਦੇਖ ਲਓ ਚੁੱਲ੍ਹਾ।
ਦੂਜੇ ਗੈਸਾਂ ਨਾਲੋਂ ਤੇ ਇਹੀ ਵਧੀਆ।
ਇਹ ਸਪੀਡ ਜ਼ਿਆਦਾ ਤੇ ਹੋ ਜਾਂਦਾ ਨਾ, ਉਹ ਇੰਨੀ ਸਪੀਡ ਤੇ ਨਹੀਂ ਚੱਲਦੇ। ਤੁਹਾਨੂੰ ਕਿਹਾ ਸੀ ਅੱਜ ਆਪਾਂ ਰੇਹੜੀ ਲਾਵਾਂਗੇ ਹਾਰਫ ਕੇ, ਤੇ ਜਿਹਨੇ ਆਉਣਾ ਬਾਈ ਆ ਜਿਓ ਹਨਾ। ਤੇ ਟਾਈਮ ਸੱਚ ਆਪਾਂ ਦੱਸਿਆ ਹੀ ਨਹੀਂ। ਚੱਲ ਪਾ ਦੇ, ਪਾ ਦੇ, ਪਾ ਦੇ, ਪਾ ਦੇ। ਹਾਂ, ਏਦਾਂ। ਹੁਣ ਵੇਖ ਕਿੱਡੀ ਵਧੀਆ ਬਣਦੀ।
ਹੁਣ ਨਾ ਲੂਣ ਲਾਣ ਪਾਈਏ।
ਲੂਣ। ਨਹੀਂ ਪਾ ਕੇ ਇੱਕ ਸੀਟੀ।
ਹਾਂ।
ਕਿੱਥੇ ਆ? ਬੰਨ੍ਹ ਫਿਰ ਉਹਨੂੰ ਲਾ।
ਨਹੀਂ, ਪਹਿਲੋਂ।
ਮਾਂ ਪਾ ਦੇ ਪਾਣੀ, ਹੋ ਜਾਣਾ। ਓ ਜੀ, ਸਬਜ਼ੀ ਤੁਹਾਡੀ ਬਣ ਕੇ ਰੈਡੀ ਆ। ਓ ਜੀ, ਸਵਾਦਿਸ਼ਟ ਸਬਜ਼ੀ ਬਣ ਕੇ ਰੈਡੀ ਹੋ ਗਈ ਆ। ਇਹ ਲੱਗੂਗੀ, ਕਿੰਨੇ ਦੀ ਪਲੇਟ ਆ?
20।
20 ਰੁਪਈਏ ਦੀ ਪਲੇਟ। ਚਲੋ ਚਲੋ ਬਈ, ਅੱਜ ਇਹਨਾਂ ਲਾਈ ਹਾਰਫ ਕੇ ਰੇਹੜੀ ਤੇ ਪਹਿਲਾਂ ਆਪਾਂ ਸਬਜ਼ੀ ਸੁਬਜ਼ੀ ਬਣਾ ਕੇ ਸਾਰਾ ਕੁਝ ਰੈਡੀ ਕਰਕੇ ਲੈ ਆਂਦਾ ਵਾ ਇੱਥੇ। ਤੇ ਜਿਵੇਂ ਤੁਸੀਂ ਕਿਹਾ ਸੀ ਵੀ ਇੱਥੇ ਲਾਇਓ।
ਹੈਗੇ ਆ ਆਪਣੇ।
ਆਪਣੇ ਬੰਦੇ ਹੈਗੇ ਆ, ਕਹਿੰਦੇ ਇੱਥੇ ਵੀ ਲਾਇਓ, ਤੇ ਅੱਜ ਫਿਰ ਤਾਂ ਕਰਕੇ ਇੱਥੇ ਲਾਈ ਆ।
ਚਲੋ ਜੀ, ਤੇਲ ਗਰਮ ਕਰਨਾ ਰੱਖਤਾ ਤੇ ਆ ਹੁਣ ਇਹਦੇ ਵਿੱਚ ਸੱਚ ਉਹ ਪਾਉਣਾ ਸੀ ਇਹਦੇ ਚ ਤੇਲ।
ਪਾਇਆ ਮੈਂ।
ਚਲੋ ਬਈ, ਕੰਮ ਸ਼ੁਰੂ ਹੋ ਗਿਆ ਹੈ, ਹੋ ਗਿਆ ਨਾ ਸ਼ੁਰੂ। ਆ ਇੱਧਰ ਟਮਾਟਰ ਹੀ ਕੱਟੀ ਜਾਂਦਾ। ਆ ਇੱਧਰ ਟਮਾਟਰ ਹੀ ਕੱਟੀ ਜਾਂਦਾ। ਭਰਾਵਾ, ਇੰਨਾ ਟਾਈਮ ਗੰਢੇ ਟਮਾਟਰਾਂ ਤੇ।
ਰੌਲਾ ਵਾ।
ਕੀ ਜਿੰਨੀ ਤੂੰ ਫੁੱਲਣ ਲੱਗ ਪਈਆਂ।
ਕਰੇਗਾ ਨਾ ਉਹਨੇ।
ਜ਼ਿਆਦਾ ਚਿਰ ਪਹਿਲਾਂ ਦੀ ਸੀ ਨਾ।
ਹਵਾ ਹਵਾ ਚੱਲਦੀ ਹੈ ਨਾ।
ਬੜੇ ਗੱਤਾ ਗੁੱਤਾ ਰੱਖ।
ਲੱਭ ਰਹੀ।
ਉਹ ਕੌਣ
ਟਕਾਵਾਂਗੇ ਕਿੱਥੇ?
ਖਵਾ ਦਾਂ।
ਚਲੋ ਵੀ ਪੂੜੀਆਂ ਨਿਕਲਣ ਲੱਗ ਪਈਆਂ ਇਹਨਾਂ ਦੀਆਂ ਤੇ ਵੇਖਦੇ ਆ ਇੱਥੇ ਕਿੰਨੀ ਕੁ ਵਿਕਦੀ ਆ।
ਮੈਨੂੰ
ਹਵਾ ਬਹੁਤ ਆ ਹਨਾ। ਇੱਕ ਨਿੱਕਾ ਗੈਸ।
ਹਾਂ, ਹੁਣ ਨਹੀਂ ਆਉਂਦੀ।
ਸਹੀ ਆ ਹੁਣ।
ਹੋ ਗਿਆ, ਇੱਕ ਪਲੇਟ ਰੈਡੀ ਕਰੋ।
ਲਓ ਜੀ ਭੈਣ ਜੀ, ਕਿੰਨੇ ਦੀ ਪਲੇਟ ਆ?
ਇਹ ਹੈਗੀ ਆ 20।
20 ਦੀ ਰੱਖੀ। ਚਲੋ, 20 ਕੀ। ਆ ਨਹੀਂ, ਇੱਕ ਨਿਕਲ ਗਈ। ਚਲੋ ਬਈ, ਪੂੜੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ ਤੇ ਬਾਕੀ ਇਹਦੇ ਚ ਪਾਇਆ ਕੀ ਆ? ਤੇਲ ਪਾਇਆ ਸੀਗਾ ਆਟੇ 'ਚ?
ਹਾਂ।
ਅੱਛਾ, ਥੋੜ੍ਹਾ ਜਿਹਾ।
ਲੂਣ ਵੀ ਪਾਇਆ।
ਲੂਣ ਵੀ ਹਨਾ। ਕਿੰਨੀਆਂ ਵਧੀਆ। ਭੈਣੇ ਨੂੰ ਹਿਸਾਬ ਆ, ਭੈਣੇ ਨੂੰ ਵੀ। ਹੈਂ, ਮੈਂ ਇੱਕ ਵਾਰੀ ਆ ਕੈਂਪਿੰਗ 'ਚ ਕੱਢੀਆਂ ਸੀ ਸੇਮ। ਪਤਾ ਤੂੰ ਵੇਖੀ? ਬੜੀਆਂ ਵਧੀਆ ਨਿਕਲੀਆਂ ਸੀ।
ਇੱਕ ਪਲੇਟ ਰੈਡੀ ਕਰੀਂ ਲਵਪ੍ਰੀਤ।
ਇਹ ਪਕਾ ਦੇਣਾ ਇਦਾਂ। ਅੱਛਾ, ਹਿਸਾਬ ਆ ਵੀ ਵੇਲਾ ਨਹੀਂ ਤਾਂ ਉਦਾਂ ਹੀ ਜੇ ਕਰੀ ਜਾਈਏ ਤਾਂ ਉਦਾਂ ਹੀ ਪਾਪੜ ਬਣ ਕੇ ਬਾਹਰ ਆਉਣਾ ਹੈ।
ਆਰਾਮ ਆਰਾਮ ਨਾਲ।
ਚਲੋ, ਸਭ ਤੋਂ ਪਹਿਲਾਂ ਆਪਾਂ, ਹੈਂ?
ਪਾਪੇ ਨੂੰ ਕਹੀਏ ਉਹਨਾਂ ਨੂੰ ਉਹ ਕਰ ਦੋ। ਕਿਹੜੇ ਅੱਗੇ ਬੱਚੇ ਆਏ ਸੀ, ਉਹਨਾਂ ਨੂੰ ਬਣਾ
ਉਹਨਾਂ ਨੇ ਆ ਜਾਣਾ ਹੁਣ। ਸਬਜ਼ੀ ਬੜੀ ਵਧੀਆ ਬਣੀ ਆ। ਬੜੀ ਵਧੀਆ।
ਧਨੀਆ ਨਹੀਂ ਨਾ ਮਿਲਿਆ, ਧਨੀਆ ਹੁੰਦਾ ਤਾਂ ਮਜ਼ਾ ਆਇਆ।
ਹਾਂ, ਸਬਜ਼ੀ ਬਹੁਤ ਘੈਂਟ ਬਣੀ ਹੈ ਨਾ।
ਕਸਟਮਰ ਆਪਣਾ ਆਪਦੀ ਫੈਮਿਲੀ ਮੈਂਬਰ ਹੀ ਆ।
ਕਿੰਨੇ ਦੀ ਵੇਚਣ ਡਏ ਵੈਸੇ ਤੁਸੀਂ?
20 ਦੀ ਪਲੇਟ ਆ।
ਅੱਛਾ, ਪਲੇਟ ਸਹੀ ਆ।
20 ਚ ਕੀ ਕੀ ਆਉਣਾ ਤੁਹਾਨੂੰ ਦੱਸਦੇ ਆ ਜੀ, ਠੀਕ ਆ?
ਪਲੇਟ ਦਾ
20 ਚ ਆਉਣਾ ਜੀ, ਦੇਖੋ।
ਇਦਾਂ ਹੀ ਕਰਦੇ ਹੁੰਦੇ ਇੱਧਰ, ਇਦਾਂ ਹੀ ਕਰਦੇ ਹੁੰਦੇ। 20 ਚ ਤੁਹਾਨੂੰ ਦੇਖੋ ਆ ਵੀ ਪਾ ਕੇ ਦਿੰਨੇ ਆ।
ਹਾਂਜੀ।
ਹਨਾ?
ਦੇਖੋ।
ਤੇ ਹੋਰ?
ਉਬਲੀਆਂ ਉਬਲੀਆਂ।
ਉਬਲੀਆਂ ਉਬਲੀਆਂ। ਪਾਣੀ ਚ ਬਾਲੀਆਂ ਸੀ?
ਨਹੀਂ ਨਹੀਂ।
ਅੱਛਾ ਅੱਛਾ।
ਇਹ ਆ ਜੀ ਆਪਣੀ ਥਾਲੀ 20 ਦੀ। ਠੀਕ ਆ, ਜ਼ਿਆਦਾ ਮਹਿੰਗੀ ਨਹੀਂ ਆ ਲੋਕੇਸ਼ਨ। ਅੱਛਾ, ਤੂੰ ਤਾਂ ਥੱਲੇ ਰੱਖਿਆ ਸੀ?
ਨਹੀਂ, ਮੈਂ ਤਾਂ ਵੈਸੇ ਹੀ, ਤੂੰ ਇੱਥੇ ਰੱਖ
ਵਾਓ, ਕਿੰਨੀਆਂ ਵਧੀਆ ਨਿਕਲਦੀਆਂ ਹੈ।
ਮੇਜ਼ ਚਾਹੀਦਾ, ਮੇਜ਼? ਮੇਜ਼ ਇੱਧਰ ਇੱਥੇ ਹੋਣਾ।
ਅਚਾਰ ਦਵੋ, ਅਚਾਰ।
ਐਂਡ ਤੇ ਮੈਂ ਤੈਨੂੰ ਦਊਂਗਾ।
ਪਾਗਲਾ, ਪਲੇਟ ਵਿੱਚ ਉਹ ਕਮੀ ਆ ਇੱਕ।
ਓ ਅਚਾਰ, ਹਨਾ?
ਯਾਦ ਨਹੀਂ ਕਰਾਇਆ।
ਅਚਾਰ ਵੀ ਹੈਗਾ ਇਹਨਾਂ ਕੋਲ। ਓਦਾਂ ਤੂੰ ਬੜਾ ਬਣਿਆ ਫਿਰਦਾ ਵਾ। ਉਹ ਓਦਾਂ ਕਹਿੰਦਾ ਵਾ ਬੜਾ ਪਤਾ ਵਾ ਇਹ 20
ਨਾ, ਉਹ ਕਸਟਮਰ ਨੇ ਦੱਸਿਆ ਹੀ ਐਂਡ ਤੇ ਅਚਾਰ ਨਹੀਂ ਪਾਇਆ।
ਲੈ, ਕਸਟਮਰ ਨੇ ਦੱਸਣਾ।
ਕਸਟਮਰ ਨੇ ਦੱਸਣਾ ਵਾ ਅਚਾਰ ਨਹੀਂ ਹੈਗਾ। ਇਹ ਤਾਂ ਖੁਦ ਨੂੰ ਪਤਾ ਹੋਣਾ ਚਾਹੀਦਾ। ਹਾਂ।
ਹਾਂਜੀ, ਕਿਹੜਾ ਲੈਣਾ?
ਚਮਚਾ ਟੁੱਟ ਗਿਆ।
ਚਮਚਾ ਚਾਹੀਦਾ ਨਹੀਂ।
ਓਏ, ਚਮਚਾ ਪੱਕਾ ਲੈ ਲਓ।
ਮੈਂ ਥੋੜ੍ਹੀ ਲੈ ਕੇ ਆਈ, ਤੂੰ ਪਾਇਆ।
ਅਚਾਰ ਚ ਗਿੱਲਾ ਚਮਚਾ ਨਹੀਂ ਨਾ ਪਾਈਦਾ।
ਕਿਵੇਂ ਦਾ ਵਾ ਟੇਸਟ? ਵਧੀਆ? ਵਧੀਆ।
ਸਬਜ਼ੀ ਸਵਾਦ। ਆਓ ਲਵਪ੍ਰੀਤ।
ਦੋ ਗਾਹਕ ਆ ਗਏ ਬਈ, ਰੁਕ ਜਾਓ ਬੱਚਿਓ। ਤੈਨੂੰ ਕਿਹਾ ਸੀ ਸਾਹਿਬ।
ਚੱਲ ਉਹਨਾਂ ਨੂੰ ਵੀ ਦੇ ਦੇ।
ਚਲੋ, ਆਹ ਪਲੇਟ ਫੁੱਲ ਹੋ ਗਈ, ਠੀਕ ਹੈ।
ਲੈ ਬਈ, ਪਾ ਬੱਚਿਆਂ ਨੂੰ। ਬੈਗ ਪਾਈ ਫਿਰਦਾ ਵਾ।
ਪਹਿਲੀ ਬੋਹਣੀ ਕਰਾਉਣ ਆ ਗਏ।
ਅੱਛਾ, ਫਸਟ ਕਸਟਮਰ ਹੈ ਨਾ। ਤੁਹਾਨੂੰ ਕਿਵੇਂ ਪਤਾ ਲੱਗਾ ਵੀ ਇੱਥੇ ਲੱਗਣੀ ਆ?
ਇਹਨੇ ਮੈਨੂੰ ਪੁੱਛਿਆ ਹਨਾ।
ਹੈਂ?
ਉਹ ਉੱਥੇ ਸੀਗੀ, ਇਹ ਕਹਿੰਦੀ।
ਅੱਛਾ।
ਇੱਕ ਪਲੇਟ ਰੱਜੀ।
ਹਾਂ ਹਾਂ। ਆਹ ਤਾਂ ਬੋਲਦਾ ਹੈ ਨਹੀਂ ਕੁਛ।
ਚਲੋ ਗਾਇਜ਼, ਆਪਾਂ ਪਹਿਲੇ ਦੂਜੀ ਪਲੇਟ ਤਿਆਰ ਕਰਨ ਲੱਗੇ ਆਂ, ਠੀਕ ਹੈ ਜੀ। ਤੇ ਅਚਾਰ ਵੱਖਰੇ ਵੱਖਰੇ ਤਰੀਕੇ ਦਾ ਅਚਾਰ ਆਪਾਂ ਲੈ ਕੇ ਆਂਦਾ ਸੀਗਾ।
ਹਾਂ, ਅਚਾਰ ਘਰ ਵਾਲਾ ਵਾ ਥੋੜ੍ਹਾ ਜਿਹਾ, ਹਨਾ?
ਘਰ ਵਾਲਾ ਹੀ ਹੈ, ਪਤਾ ਨਹੀਂ।
ਥੋੜ੍ਹਾ ਜਿਹਾ ਕਹਿੰਦਾ। ਥੋੜ੍ਹਾ ਜਿਹਾ। ਆਹ ਨਾ ਦੇਈਂ, ਠੀਕ ਆ, ਥੋੜ੍ਹੀ ਸਹੀ ਹੁੰਦੀ।
ਠੀਕ ਹੈ ਜੀ, ਇਹ ਆਪਣੀ 20 ਦੀ ਪਲੇਟ ਆਲੂ ਪੂੜੀਆਂ ਕਿਵੇਂ ਦੀ ਲੱਗੀ, ਜ਼ਰੂਰ ਦੱਸਿਓ।
ਖੁਸ਼ਬੂ ਤੋਂ ਹੀ ਪਤਾ ਲੱਗਦਾ ਵੀ ਕਿਵੇਂ ਦੀ ਆ।
ਆ ਲਓ ਜੀ। Thank you. ਚਲੋ ਜੀ, ਆਪਣੀ ਪਹਿਲੀ ਕਮਾਈ, ਪਹਿਲਾ ਕਸਟਮਰ, ਪਹਿਲੀ ਬੋਹਣੀ ਹੋਆ ਆ ਗਿਆ।
ਪਹਿਲੀ ਬੋਹਣੀ ਹੋ ਗਈ ਹੈ।
ਚਲੋ ਜੀ, ਹੁਣ ਨਾਲ ਦੀ ਨਾਲ ਹੀ। ਕਿੰਨੀਆਂ ਪਲੇਟਾਂ ਵੀਰ ਜੀ? ਪੰਜ ਪਲੇਟਾਂ। ਇਹ ਵੀਡੀਓ ਵੇਖਦੇ ਆ।
ਅੱਛਾ। ਤੂੰ ਕਿੱਧਰ ਖੜ੍ਹਾ ਵਾ, ਹਨਾ?
ਓਹੋ।
ਗਰਮੀ ਚ ਖਿਲਾਰਿਆ ਹੋਇਆ ਮੈਨੂੰ ਵੀ। ਚੱਲ ਬਈ, ਪੰਜ ਪਲੇਟਾਂ ਦਾ ਆਰਡਰ ਆਇਆ ਵਾ, ਹੁਣ ਪੰਜ ਪਲੇਟਾਂ ਤਿਆਰ ਕਰਕੇ ਦਊਗਾ ਹਲਵਾਈ ਸਾਹਿਬ।
ਰੱਜੀ, ਸਬਜ਼ੀ ਜ਼ਿਆਦਾ ਬਣਾਉਣੀ ਤੂੰ।
ਸਬਜ਼ੀ ਬਹੁਤ ਆ।
ਬਰਤਨ ਵੱਡਾ ਵਾ ਤੇ ਥੋੜ੍ਹੀ ਤਾਂ।
ਬਰਤਨ ਛੋਟਾ ਵਾ।
ਉਹੀ ਬਰਤਨ ਵੱਡਾ ਨਾ, ਤਾਂ ਥੋੜ੍ਹੀ।
ਨਵਾਂ ਬੰਦਾ ਰੱਖਿਆ ਲੱਗਦਾ, ਸਲੋ ਬਹੁਤ ਆ।
ਉਹ ਨਵਾਂ ਨਵਾਂ ਕੰਮ ਆ ਨਾ, ਭੜਥੂ ਪੈ ਜਾਂਦਾ ਮੈਨੂੰ। ਆ ਜਾਓ ਬੱਚਿਓ।
ਤੇਰੇ ਹੱਥ ਸਦਾ ਹੀ ਕੰਮ ਦੇ।
ਪਹਿਲੀ ਪਲੇਟ।
اچھا، اودھر دے آ۔ ہور دسیو فیر کیویں آ سواد؟
کھا کے دسدے۔
ہاں، کوئی نہیں۔ نہ؟ اچھا، میگی والی ویکھی کل پرسوں والی ہے نا؟ اچھا، چل آہ وی ویکھیو فیر، ہیں؟
پرسوں کیہڑی ویکھی سی؟
برگر والی، ہے نا؟
اوویں گھرے ٹیں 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 وادھو کردے تے آواز نہیں نکلدی پئی۔
اوہ ایداں ای ہوندا۔
ہاں۔ اندر آرڈر آیا اک ہور پلیٹ دا۔
اوہ نا پائی وچ پاپڑ، ہاں۔
چلو گائز، آہ پیک کر کے وی کئی لجاندے پئے آ، تہانوں بعد چ دساں گے کنے پیسے بنے۔ تے چھ، ہے نا؟
رک جا، اک ہور آ، پہلاں پنج بندیاں دی ہو لین دو۔ ہاں۔ سلاد کنے؟ کوئی نہیں۔
بنھ دے، بنھ دے، بنھ دے۔
اک ہور پاؤنی آ۔
اچھا، اک ہور پاؤنی آ۔
اک جنا ویلی جاوے نا، اک جنا کری جاوے۔
ہاں، ہاں۔ سبزی کاہدے چ پائی او؟ پا تی آ سبزی؟
سبزی آوے ہتھ۔
اچھا، اچھا۔ چل، آ ودھیا۔
سبزی نہیں دیندی۔
ہاں، لفافے وی رکھ پئے۔
تھلے کدوں آ؟
آپے تاں کہی جانا سبزی۔ پنجاں دے 10؟
پنج بندے 100 روپیہ۔
اچھا، اچھا، ہاں۔
ٹھیک آ۔ اوہ میں پنجاں دے 10 کہی جانا، کرکرے ویچدا پیا واں۔
ہن دسیو فیر، سبزی پا تی ایہناں نوں؟
سبزی کتھے پا؟
او بھراوا پئی، اوہ ویہندے پئے، اوہ ایہناں نے کلیاں ایہہ کھانیاں وا۔
میں اوہنوں پھڑائی سی۔ اوہ ایتھے رکھ۔ ٹھیک آ بچیو۔
چلو۔
تینوں ہور کی؟ اک ہور۔
اک ہور کر دے۔ چلو گائز، ایتھے کھان والے وی ہیگے بندے، پر زیادہ تر نا پیک کراؤن گرمی آ نا، پیک کراؤن ڈئے۔
گھرے جانی آ۔ گرمی بہت زیادہ، پیکنگ دا کم چلدا پیا۔ ڈلیوری نمبر دے دیندے۔
اوہ اک اندر دینی اوئے۔
دے۔
ہے نا؟ پا دے، پا دے، پا دے، سلاد تاں پا دے، پہلاں پا دے، کوئی نہیں۔
بھینے، بس تسیں۔
ہاں۔
قسمت وچ کمائی موٹی لکھی۔
ایتھے سب توں زیادہ آ۔ کڈا کملا وا۔ نہیں، میں کہیا وا وی ایہدے چ ای ایڈٹ کر کے کڈھ لئیں باہر۔
تے اوہ والیاں ختم۔
لو جی بچے، سواد سی؟ اوہ اک ہور۔
یار، آہ کم غلط۔
لے اوہناں نوں دینے، اوہ کیہڑا فری منگدے آ؟
تے میں تاں ہسدا واں۔ دینے، دینے۔
آ اک پلیٹ اندر تے تہاڈی واری، صحیح آ؟ ایہناں نوں بعد دے دئیں۔
بچیو، ویٹ کرو، ویٹ کرو بس۔
جگہ بڑی تہاڈی سوہنی بئی۔ ہے نا؟ تہاڈی ایداں دی اصل چ دکان ہووے۔ چل، تے نالوں نال لہندیاں ای تریاں جاندیاں گائز، اک وی نہیں جمع ہوئی ایہدے چ اک وی۔ نالوں نال ای بندے آئی جاندے آ۔ اک ہور۔
اک منٹ۔
ਇਹਨਾਂ ਕਸਟਮਰਾਂ ਦੀ ਭਾਵੇਂ ਨਹੀਂ ਤੁਹਾਡੀ ਆਹੋ ਮੰਨਦੇ ਆ ਤੁਸੀਂ ਫ੍ਰੀ ਵਾਲੇ ਆ। ਆਏ ਕਸਟਮਰ ਵੇਖੋ।
ਕੋਈ ਆਓ ਵਾ ਖਾਓ ਤੇ ਦੱਸੋ ਟੇਸਟ।
ਚੱਲ ਤੁਸੀਂ ਖੜੋ ਇੱਥੇ ਤੇ ਟੇਸਟ ਦੱਸਿਓ। ਤੁਸੀਂ ਬਹੁਤ ਉੱਥੇ।
ਹੋਰ ਕਰਨੀ ਆ ਬਈ।
ਇੱਕ ਹੋਰ ਚੱਲ ਇੱਕ
ਹਾਂ, ਦਿਨਾ ਦਿਨਾ ਦਿਨਾ, ਇੱਕ ਮਿੰਟ, 2 ਮਿੰਟ।
ਛਾਵੇਂ ਬਹਿ ਜਾਓ ਤੁਸੀਂ ਹਨਾ, ਛਾਵੇਂ ਬਹਿ ਜਾਓ ਆ ਇੱਧਰ ਵਧੀਆ ਤੁਹਾਡੇ ਲਈ ਹਨਾ। ਹਾਂ ਗਰਮੀ ਆ।
ਨਾਲ ਕੋਲਡ ਡਰਿੰਕ ਵੀ ਦਿੰਦੇ ਪਏ? ਨਹੀਂ ਤੇ ਸਾਡੀ ਵੀ ਸੇਵਾ ਕਰ ਦੋ।
ਸੇਵਾ ਉਹ ਵੇ ਲੰਗਰ ਲੱਗਾ।
ਉਹ ਪਰੇ ਲੰਗਰ ਵੀ ਲੱਗਾ ਵਾਕਿਆ ਹੀ। ਉਹ ਵੇ ਗਾਂ, ਉਹ ਵੇ ਉੱਥੇ ਕੀ ਆ?
ਦਾਲ ਫੁਲਕਾ।
ਅੱਛਾ ਦਾਲ ਨਾ ਸੈਟਿੰਗ ਆਈ ਤੇ ਕੋਈ ਨਹੀਂ, ਉਹ ਖਾ ਲਿਓ ਹਨਾ। ਚਲੋ
ਉਹਦੇ ਅੰਦਰ ਅੰਦਰ ਚਮਚਾ ਦੇ ਕੇ ਆ ਭੱਜ ਕੇ ਅੰਦਰ ਖਾਂਦੇ ਪਏ
ਵਧੀਆ ਆ ਦਾਲ ਫੁਲਕਾ ਸਗੋਂ ਹਨਾ, ਨਾਲੇ ਨੈਚੁਰਲ ਚੀਜ਼।
ਉਹ ਦੇ ਦਿੰਨੇ ਆ ਐਂਡ ਤੇ। ਚਮਚਾ ਕੱਲਾ ਕੀ ਕਰਨਾ? ਉਹ ਨਾ ਗਰਮ ਨਹੀਂ।
ਓਏ ਸੜੀ ਪਈ ਊ।
ਮੇਰਾ ਵੀ ਹੱਥ ਸੜ।
ਹੋਰ
ਹਾਂ, ਹੋ ਗਿਆ।
ਇਹ ਤੁਹਾਨੂੰ ਐਂਡ ਤੇ ਦਵਾਂਗੇ ਜੇ ਬਚ ਗਿਆ।
ਉਹ ਜਾ ਆ ਵੀ ਚੱਲ ਤੂੰ ਕੱਲਾ ਹੀ ਮੈਗੀ ਵਾਲੀ ਰੇੜੀ ਖਾ ਲੈ।
ਹਾਂ ਸੱਚੀ ਕਮਾਈ
ਲਾਣੀ ਚੋਰੀ ਚੋਰੀ।
ਮੈਂ ਕਿਹਾ ਤੈਨੂੰ ਐਂਡ ਤੇ ਦਵਾਂਗੇ।
ਸੱਚ ਤੁਹਾਨੂੰ ਪਤਾ ਕਿਉਂ ਨਹੀਂ ਮੈਗੀ ਵਾਲੀ ਚ ਦੱਸਿਆ?
ਆਹ ਟੈਨਸ਼ਨ ਕਿਉਂ ਲੈਣੀ ਆ? ਵੇਖ ਹੈਲੋ, ਗੱਲ ਸੁਣ ਭਾਬੀ, ਭਾਬੀ ਗੱਲ ਸੁਣ ਮੇਰੀ, ਤੂੰ ਟੈਨਸ਼ਨ ਕਿਉਂ ਲੈਣੀ?
ਗਰਮੀ, ਤੁਸੀਂ ਕਹਿਣਾ ਅਸੀਂ ਮਰ ਗਏ।
ਜੇ ਇੱਥੋਂ ਘਟ ਗਿਆ ਉਧਰ ਹੈਗਾ ਹੀ ਆ, ਉਹ ਟੁੱਟ ਲੰਗਰ ਵਰਤੇਗਾ ਵੀ। ਰੱਖ ਦੇ, ਰੱਖ ਦੇ।
ਮੈਂ ਰੱਖ ਦੇ, ਲੈ ਜਾ ਅੰਦਰ।
ਉਹ ਜੀ ਸਤਿ ਸ਼੍ਰੀ ਅਕਾਲ ਜੀ।
ਲਓ ਜੀ ਇਹ ਤਾਂ ਅੰਦਰ ਲਈ ਜਾਂਦਾ, ਦੇਖੋ ਬਈ ਇਹ ਤਾਂ ਅੰਦਰ ਹੀ ਤੁਰੀਆਂ ਜਾਂਦੀਆਂ।
ਗਰਮ ਆ।
ਚੱਲ ਹੁਣ ਓਏ ਇਹਨਾਂ ਦੀ, ਇਹਨਾਂ ਨੂੰ ਇਹਨਾਂ ਦੀ ਵਾਰੀ ਵਾਰੀ ਵਾਰੀ। ਅੱਛਾ ਦੋ ਨਾ, ਹੁਣ ਇਹਨਾਂ ਦੀਆਂ ਬਣਾ ਦੇ, ਵਿਚਾਰੇ ਬੜੇ ਚਿਰ ਦੇ ਆਏ ਹਨਾ। ਚਲੋ ਵੈਸੇ ਇਹਦਾ ਰੁਕਿਆ ਨਹੀਂ ਉਦੋਂ ਦਾ ਇਹ ਵੀ।
ਪਤਾ ਥੋੜੀ
ਇਹਨਾਂ ਦੀ ਆਹ ਖਾਲੀ ਰਹੀ, ਆਹ ਪਾਪੜ ਬਣ ਗਿਆ ਸੀ ਪਹਿਲਾਂ ਹੀ, ਫਸਟ ਇਹ ਲੱਥੀ ਸੀ, ਪਾਪੜ ਬਣ ਗਿਆ। ਅੱਜ ਭਾਵੇਂ ਕੂਅਰ ਨੂੰ ਵੀ ਪਾਣੀ ਮਿਲੇ।
ਹਾਂ, ਵਾਧੂ ਪਾਣੀ।
ਨਹੀਂ ਬਚ ਜਾਣੀ, ਬਚ ਜਾਣੀਆਂ ਕੋਈ।
ਨਹੀਂ ਦਵਾਂਗੇ।
ਅਸੀਂ ਫਿਰੋਜ਼ਪੁਰੋਂ ਨੀ ਕਿਤੇ ਖਾਣ ਗਏ।
ਮੈਂ ਕਿਹਾ ਸ਼ਾਇਦ ਚੱਲ ਕੋਈ ਨਹੀਂ, ਕਹਿ ਠੰਡਾ ਪਾਣੀ ਸਹੀ। ਅੱਜ ਕੂਅਰ ਕਹਿੰਦਾ
ਕੁੰਵਰ ਅੱਜ ਕਿਉਂ ਸ਼ਾਂਤ ਆ ਬਈ?
ਅੱਜ ਉਹਦੇ ਦੋਸਤ ਆ ਨਾ ਨਾਲ।
ਫਿਰੋਜ਼ਪੁਰ ਤੋਂ ਖਾਣ ਵਾਸਤੇ ਆਏ ਪੂੜੀਆਂ, ਅਸੀਂ ਖਾ ਕੇ ਜਾਵਾਂਗੇ।
ਉਹ ਭਰਾ ਕੀ ਕੀਤਾ ਖਲਾਰ।
ਕਿਆ
ਕੋਈ ਨਹੀਂ, ਜੇ ਨਾ ਵੀ ਸੂਤ ਆਇਆ ਨਾ ਆਪਾਂ ਫਿਰ ਘਰੇ ਜਾ ਕੇ ਬਣਾ ਲਾਂਗੇ।
ਮੈਂ ਜੁੱਤੀ ਲਾ ਲੂੰ ਤੇਰੇ ਦੁਆਲੇ, ਮੈਂ ਤਾਂ ਖਾ ਕੇ ਜਾਊਂ।
ਮੈਂ ਕਿਹਾ ਜੇ ਨਾ ਸੂਤ ਆਇਆ ਕੋਈ ਨਹੀਂ, ਘਰੇ ਜਾ ਕੇ ਫੇਰ ਬਣਾ ਲਾਂਗੇ।
ਉਹ ਕੋਈ ਗੱਲ ਨਹੀਂ, ਨਾਲ ਤਾਂ ਗੁਰਦੁਆਰਾ ਵਾ ਆਪਣੇ, ਤੈਨੂੰ ਰਜਾ ਕੇ ਜਾਵਾਂਗੇ।
ਮੈਂ ਪੂੜੀਆਂ ਹੀ ਉਹ ਲੈ ਇੰਨਾ ਤੇਲ ਫੂਕ ਕੇ।
ਯਾਰ, 20 ਦਾ ਤੇਲ ਵੀ ਪਵਾ ਦੀ।
ਹਾਂ।
ਭਾਬੀ, ਤੂੰ ਟੈਨਸ਼ਨ ਨਾ ਲੈ। 5 ਮਿੰਟ ਤੇਰੀ ਵਾਰੀ।
ਬਚ ਜਾਣਾ। ਹੁਣ ਬਚ ਜਾਣਾ।
ਮੈਂ ਕਿਹਾ ਟੈਨਸ਼ਨ ਲੈਣੀ ਸਗਲਾ ਜਿਹਾ ਹੀ ਉਹਦੇ ਚ ਲੱਦ ਲੈਣਾ ਐਕਟਿਵਾ ਤੇ।
ਉਹ ਤੇਰੇ ਨੂੰ ਪਰੇ ਹੋ। ਤੇਰੇ ਮਗਰ ਮਗਰ ਉਹਨੇ ਕਹਿਣਾ ਸਬਜ਼ੀ ਲਿਆ।
ਸਬਜ਼ੀ ਬੜੀ ਵਧੀਆ ਬਣੀ ਹੈ ਨਾ।
ਓਏ ਯਾਰ, ਪਾਪੜ ਹੀ ਬਣ ਗਏ।
ਚਲੋ।
ਪਹਿਲਾਂ ਮੈਂ ਆਈ।
ਇੱਕ ਹੀ ਬਸ। ਮਤਲਬ ਇਹਦੇ ਚੋਂ ਹੀ ਕੱਟਣੇ, ਇਹ ਵੱਖਰਾ ਮੁੰਡਾ।
ਹਾਂਜੀ।
ਅੱਛਾ, ਇਹ ਵੱਖਰਾ ਵਾ।
ਏਦਾਂ ਕਹੋ। ਆ ਲੈ। ਠੀਕ ਹੈ।
ਹੁਣ ਕਿਹਦੀ ਵਾਰੀ ਆ?
ਆ ਵੇਖੋ ਮੁੰਡੇ।
ਇੱਥੇ ਇਹ ਤੋਂ ਬਾਅਦ ਚ ਆਉਣੀ ਤੁਹਾਡੀ ਵਾਰੀ ਓਏ ਕੁੰਵਰ, ਇਹ ਤੋਂ ਬਾਅਦ ਚ ਆਊਗੀ।
ਭਾਬੀ, ਵੈਸੇ ਤੇਰੇ ਨਾਲ ਕਦੀ ਏਦਾਂ ਹੋਇਆ ਨਹੀਂ, ਤੂੰ ਵਧੀਆ ਆ ਜਾਂਦੀ। ਵੀਰੇ ਹੋਣਾਂ ਲਈ ਹੋਇਆ।
ਨਹੀਂ ਏਦਾਂ ਰਹਿਣਾ ਤੇ ਅਸੀਂ ਤੇ ਵਿਹਲੀਆਂ ਹੁੰਦੀਆਂ ਘਰੇ ਜਦੋਂ ਫੋਨ
ਨਹੀਂ, ਮੈਂ ਵੀ ਹੈਗਾ ਹੀ ਆ।
ਅੱਜ ਸਭ ਤੋਂ ਜ਼ਿਆਦਾ ਵਿਕਦਾ ਪਿਆ ਸਮਾਨ ਇਹਨਾਂ ਦਾ।
ਉੱਥੇ ਜ਼ਿਆਦਾ ਔਖਾ ਕਿ
ਅਜੇ ਪਿਆ ਵਾ ਸਮਾਨ ਹਨਾ।
ਔਖਾ ਸੇਕ ਹੁੰਦਾ ਉੱਥੇ।
ਲੋ ਬਈ, ਆ ਗਈ ਭਾਬੀ ਹੁਣਾਂ ਦੀ ਵੀ ਵਾਰੀ ਹੈ।
ਜਵਾਕਾਂ ਨੂੰ ਪਹਿਲਾਂ ਪਾ ਦੇ।
ਪਹਿਲਾਂ ਜਵਾਕ ਕਿਹੜਾ ਨੰਬਰ ਲਾਈਏ?
ਤਾਂ ਉਹਨਾਂ ਦਾ
ਸਾਂਝਾ ਹੀ ਲਾ ਦੋ।
ਸਾਂਝਾ ਹੀ ਲਾ ਦੋ, ਹਾਂ।
ਸਾਂਝਾ ਲਾ ਦੇ ਉਹਨਾਂ ਨੂੰ, ਭਾਬੀ ਬਹਾ ਦੇ ਕਿਤੇ।
ਮੈਂ ਗਾਹਕ ਕਸਟਮਰ ਮੈਂ ਤੇ ਪਾਉਣਾ ਤੂੰ ਆ, ਦੁਕਾਨ ਤੇਰੀ ਆ।
ਆਪਣੀ ਆ ਦੁਕਾਨ ਇਕੱਠਿਆਂ ਦੀ।
ਉਹ ਭਰਾਵਾ, ਤੈਨੂੰ ਕੋਈ ਗੱਲ ਨਹੀਂ ਆਈ, ਤੂੰ ਕਿਹਾ ਕਸਟਮਰ, ਤੂੰ ਕਿਹੜਾ ਪੈਸੇ ਦੇਣੇ?
ਕਸਟਮਰ ਆ ਤੂੰ, ਕਸਟਮਰ ਭੁੱਲੀ ਨਾ। ਲਿਆ ਪੈਸੇ ਕੱਢ, ਪੈਸੇ ਕੱਢ। ਕਸਟਮਰ ਆਪੇ ਤੂੰ ਕਿਹਾ ਕਸਟਮਰ ਨਹੀਂ ਆ ਅਸੀਂ।
ਹਾਂ, ਦੇ ਦਾਂ। ਜਿਹੜਾ 400 ਰੁਪਈਆ ਉਦਣ ਦਿੱਤਾ ਰੱਜੀ ਨੇ, ਦੇਣਾ ਮੇਰਾ 400 ਦੀਆਂ।
ਰੱਜ ਕੇ ਕਰਜ਼ਾਈਏ ਬੇਇੱਜ਼ਤੀ ਕਰਾ ਦਿੱਤੀ।
ਭਰਾਵਾ, ਮੈਂ ਦੇਤੇ ਆ।
ਹੈਂ?
ਹੋਰ।
ਦੇਣੇ ਆ ਹਜੇ।
ਬੱਚਿਓ, ਅਚਾਰ ਕਿਹੜਾ ਖਾਣਾ? ਸੀ ਸੀ ਕਰਿਓ ਆਪੇ। ਮਿਰਚਾਂ ਰੱਖ ਦਿੱਤਾ, ਆਪੇ ਸੀ ਸੀ ਕਰਦੇ ਫਿਰ।
ਮਿਰਚ ਇੱਕ ਆ।
ਇੱਥੇ ਬਹਿ ਜਾ।
ਸਲਾਦ ਪਾ ਦੇ ਉਹਨਾਂ ਨੇ ਤਿੰਨ ਆ ਹਨਾ। ਇੱਥੇ ਰੱਖ ਦੇ, ਰੱਖ ਦੇ, ਕੋਈ ਨਹੀਂ। ਰੁਕੀ, ਰੁਕੀ ਓਏ, ਰੁਕੀ, ਕੁਛ ਨਾ ਕਰੀ।
ਕੀ ਆ?
ਹਾਂ, ਤੱਤੀ ਪਾਉਂਦੀ ਪਈ ਆ।
ਕੁੰਵਰ।
ਆ ਬੈਠੋ ਬੇਟਾ।
ਦੋਨੋਂ ਇੱਥੇ ਬੈਠੋ ਚੁੱਪ ਕਰਕੇ, ਇੱਕ ਇੱਧਰ ਬਹਿ ਜੇ ਮੂੰਹ ਕਰਕੇ, ਇੱਕ ਇੱਧਰ ਬਹਿ ਜੇ।
ਇਹ ਲੰਗਰ ਵਾਲਾ ਕੰਮ ਹੀ ਬਣ ਗਿਆ। ਦੱਸਿਓ ਬਈ ਹੁਣ ਸਵਾਦ ਮਾੜਾ ਜਿਹਾ।
ਉਹ ਖਾ ਕੇ ਸਵਾਦ ਵੀ ਦੱਸਣਾ ਵਾ।
ਠੀਕ ਆ।
ਭਾਬੀ ਨਾਲ ਹੀ ਲਾ।
ਦਸਾਂ ਚ ਨੰਬਰ।
ਕੋਈ ਨਹੀਂ ਇਹਨਾਂ ਨੂੰ ਖਾਣਾ। ਉਹਨਾਂ ਦੇ ਵਿਚਾਰੇ ਦੇ ਉਹਨੇ ਬਣੇ ਨਹੀਂ, ਪਾਣੀ ਪੀ ਲਓ।
ਨਹੀਂ ਨਹੀਂ, ਆਪਾਂ ਕੋਈ ਨਹੀਂ ਕਰਦੇ ਆ ਐਂਡ ਤੇ। ਪਾ ਪਾ, ਖਾਂਦੇ ਨਹੀਂ ਆ, ਰੁਕੇ ਕਿਉਂ ਆ?
ਖਾਂਦੇ ਪਏ ਆ।
ਇੰਨਾ ਟਾਈਮ।
ਗਰਮ ਆ।
ਕਿੰਨੀਆਂ ਪਲੇਟਾਂ ਨੇ?
ਗਰਮ ਕੋਈ ਹੈ ਹੀ ਨਹੀਂ। ਆਹ ਵੇਖ ਲਾ, ਉਹਨੇ ਵੇਖ ਲਾ, ਤੋੜ ਵੀ ਲਈ। ਵੇਖ ਲਾ, ਗਰਮ ਮੈਨੂੰ ਲੱਗਦੀ।
ਆ ਗੰਦੀ ਕਰਤੀ।
ਕੀ ਗੰਦੀ ਹੋ ਗਈ?
ਖਾ ਲੈਂਦਾ। ਕੁਝ ਵੀ ਕਰ ਸਕਦੇ ਆ, ਜੰਗ ਵੀ ਲੜ ਸਕਦਾ ਹੈ। ਉਹਨਾਂ ਨੇ ਕਹਿੰਦੇ ਨਹੀਂ ਦੇਣਾ।
ਵਧੀਆ। ਮੁਰਕੀ ਵੇਖ ਓਏ, ਮੁਰਕੀ ਵੇਖ ਤੋੜੀ। ਮੁਰਕੀ ਤੋੜੀ।
ਮੈਂ ਖਾਣ ਲੱਗਾ।
ਵਧੀਆ ਲੱਗਾ ਜੀ।
ਘੈਂਟ ਸੀ, ਚੰਗਾ ਵੇ।
ਪਾਣੀ ਤਾਂ ਉੱਥੋਂ ਪੀ ਲੈਂਦੇ ਆ।
ਬਹੁਤ ਵਧੀਆ।
ਆਹ ਬੁਰਕੀ ਨਿੱਕੀ ਜਿਹੀ ਤੋੜਦਾ, ਨਿੱਕੀ ਜਿਹੀ।
ਹਾਂ।
ਬਾਹਰ ਵਾਲਾ ਖਾਣਾ ਖਾਂਦਾ।
ਹਨਾ?
ਆ ਘਰੇ ਵੀ ਨਹੀਂ ਖਾਂਦਾ।
ਟੇਸਟੀ ਆ, ਸੱਚ ਦੱਸਿਓ ਬਈ।
ਟੇਸਟੀ ਥੋੜੀ ਜਿਹੀ ਆ ਗਿਆ।
ਅੱਛਾ, ਸਾਰੇ ਕਹਿੰਦੇ ਟੇਸਟੀ ਆ।
ਬਸ ਮਿੱਠਾ ਬਹੁਤ ਆ।
ਮਿੱਠਾ ਕਾਹਦੇ ਚ ਪਾਤਾ ਓਏ?
ਹੈਂ? ਮਿੱਠਾ ਤਾਂ ਹੁੰਦਾ ਹੀ ਨਹੀਂ। ਟੇਸਟੀ ਬਹੁਤ ਆ।
ਇਹ ਕਹਿੰਦਾ ਮਿੱਠਾ ਵਾ।
ਸਵਾਦ ਬਹੁਤ। ਮਿੱਠਾ ਵੀ ਹੈ, ਸਵਾਦ ਬਹੁਤ ਆ। ਇਹ ਬੋਲੀ ਜਾਂਦਾ ਹੈ।
ਹੋਰ ਕਦੋਂ ਤੋੜਿਆ? ਤੇਰੇ ਲਈ ਆ। ਕਦੋਂ ਤੋੜਿਆ ਓਏ? ਫੁੱਲ ਉਹ ਨਾ ਗਰਮ ਬੜੀ ਹੋ।
ਆ ਪਾਪੜ ਹੈ ਨਾ?
Very good.
ਖਾਓ, ਐਸ਼ ਕਰੋ।
ਇਹ ਕੀ ਸੀ? ਬਸ ਐਸ਼ ਹੋ ਗਈ।
ਇੱਕ ਹੋਰ ਰੱਖਾਂ? ਇੱਕ ਹੋਰ।
ਸਭ ਹਨਾ?
ਹਾਂ।
ਆਹ ਤੇ ਘੈਂਟ ਆ।
ਆ ਵਧੀਆ।
ਇਹਨਾਂ ਨੂੰ ਸਬਜ਼ੀ ਪਾ ਦੇ, ਲਿਆ ਓਏ। ਹਾਂ, ਪਾ ਦੇ, ਪਾ ਦੇ ਸਬਜ਼ੀ। ਕਿੰਨੀਆਂ?
ਤਿੰਨ।
ਤਿੰਨ ਪਲੇਟਾਂ ਪੈਕ ਕਰ ਦੇ। ਇਹ ਕੀ ਕਹਿੰਦਾ?
ਦੇਖੋ, ਪਤਾ ਥੋੜੀ ਸੀਗਾ ਇੰਨਾ ਆਉਣਗੇ। ਪੈਕ ਕਰਨੀਆਂ ਵੀਰੇ?
ਪੈਕ ਕਰਨੀਆਂ ਵਾ, ਲਿਫਾਫੇ ਉਹ ਰੱਖੇ ਹੋਏ ਆ। ਹਾਂ।
ਤਿੰਨ ਪਲੇਟਾਂ ਦਾ ਆਰਡਰ ਆ ਗਿਆ ਜੀ।
ਛੇ ਆ।
ਛੇ ਪਲੇਟਾਂ ਦਾ ਆਰਡਰ ਆ ਗਿਆ ਜੀ।
ਛੇ ਪਲੇਟਾਂ ਪੈਕ ਕਰੋ ਬਈ।
ਦੇਖੋ, ਨਾਲ ਦਾ ਵਲੌਗਿੰਗ ਕਰ ਲਾ।
ਆਹੋ, ਇਹ ਵੀ ਸ਼ੁਰੂ ਕਰਤੀ ਇਹਨੇ।
ਇਹਦਾ ਚੈਨਲ ਕੀ ਆ?
ਪਤਾ ਹੀ ਨਹੀਂ, ਉਹ ਦਿਖਦਾ ਨਹੀਂ, ਧੁੰਦਲੀ ਬਹੁਤ ਵੀਡੀਓ ਆਉਂਦੀ।
ਕੈਮਰਾਮੈਨ ਦਾ ਕੈਮਰਾ ਹੀ ਬੜਾ ਗਲਤ ਆ।
ਕਿੰਨੀਆਂ ਪਲੇਟਾਂ ਹੁਣ ਤੁਸੀਂ ਪੈਕ ਕਰਨ ਲੱਗੇ ਆ?
ਹੁਣ ਛੇ।
ਛੇ? ਅੱਛਾ, ਛੇ ਪਲੇਟਾਂ।
ਫੁੱਲ ਹੋ ਗਿਆ।
ਆ ਵੀ ਵੇਖਿਓ ਚੰਗਾ। ਵੇਖ ਲਓ ਜੇ ਇੱਥੇ ਬਹਿ ਕੇ ਖਾਣੀਆਂ ਵਾ।
ਓਏ, ਉਹ ਸਹੀ ਵੀ ਹੋ ਗਿਆ।
ਹਾਂ, ਅੱਛਾ, ਹੋ ਗਿਆ ਸਹੀ, ਮੈਂ ਕਿਹਾ ਸੀ ਨਾ ਹੀਟ ਹੋ ਗਿਆ ਸੀ ਫੋਨ।
ਵੈਸੇ ਕਿੰਨਾ ਹੁਸ਼ਿਆਰ ਆ।
ਆਟਾ ਤਾਂ ਖਤਮ ਹੋਣ ਵਾਲਾ ਹੁਣ।
ਆਟਾ ਹੀ ਮੁੱਕ ਚੱਲਿਆ। ਨਹੀਂ, ਵਾਧੂ ਪੈਕ ਹੋਇਆ ਨਹੀਂ।
ਹੋਇਆ ਨਹੀਂ।
ਪਾ ਦੇ ਇੱਕ, ਇੱਕ ਹੋਰ ਪਾ ਦੇ, ਇੱਕ ਹੋਰ ਪਾ ਦੇ ਕੜਛੀ।
ਰਾਤ ਦਾ ਬਣਨਾ ਹੀ ਨਹੀਂ ਮੈਨੂੰ ਲੱਗਦਾ।
ਕੜਛੀ ਪਾ ਦੇ ਪੂਰਾ। ਹਾਂ, ਕਰ ਦੇ ਪੈਕ।
ਹਾਂ, ਹਨਾ।
ਵਧੀਆ ਟਿਕਾਣਾ, ਸ਼ਾਮ ਹੀ ਆ।
ਹਾਂ, ਚੱਲ ਬਸ। ਹੁਣ ਤੇਲ ਹੋਇਆ ਈ ਅਸਲੀ ਗਰਮ, ਹੈਂ?
ਹੁਣ ਤਾਂ ਉਦੋਂ ਹੀ।
ਹਨਾ?
ਪਕਾ ਲਾ ਪਹਿਲਾਂ, ਉਹਦਾ ਕੀ ਗਰਮ ਬਹੁਤ, ਲਫਾਫਾ ਹੀ ਨਾ ਸੜ ਜੇ।
ਹਾਂ।
ਮੋਮ ਜਾਮਾ।
ਜਾਂ ਅਖਬਾਰ ਹੋਵੇ ਨਾ।
ਪੰਜ। ਆ ਲੈ, ਇੱਕ ਜਾਣੇ ਦਾ ਤਾਂ ਹੋ ਗਿਆ ਕੰਮ। ਚਲੋ ਜੀ, ਇੱਕ ਜਾਣੇ ਦੀਆਂ ਛੇ ਪੂਰੀਆਂ ਤਿਆਰ।
ਨਹੀਂ, ਛੇ ਪੂਰੀਆਂ ਹੋ ਗਈਆਂ।
ਵੇਖਦੇ ਆਂ।
ਮੈਨੂੰ ਤਾਂ ਪੰਜ ਆ।
ਇੱਕ, ਦੋ।
ਕੀ ਦੋ ਪੂੜੀਆਂ ਦੋ ਹੋਈਆਂ ਵਾ?
ਛੇ ਪਾਉਣੀਆਂ ਵਾ।
ਅੱਛਾ, ਛੇ ਹਨਾ, ਤਿੰਨ ਪਲੇਟਾਂ ਬਣਾਉਣੀਆਂ ਵਾ।
ਹਾਂ।
ਤਿੰਨ।
ਓਕੇ।
ਚਾਰ, ਪੰਜ।
ਹਾਂ, ਇੱਕ ਹੋ ਜਾਣੀ ਹੁਣ, ਆ ਨਹੀਂ ਆਣੀ।
ਯਾਰ, ਬੜੀਆਂ ਵਧੀਆ ਬਣਨ ਡਈਆਂ ਹੈ।
ਪਹਿਲੇ ਤਾਂ ਨਹੀਂ ਡੀਮੋਟੀਵੇਟ ਕਰ।
ਇਹ ਵਿਚਾਰੇ ਨੂੰ ਟੁੱਟਾ ਜਿਹਾ ਫੋਨ ਫੜਾ ਦਾ ਨਾ ਇਹਨੂੰ ਨਾ ਉਹਨੂੰ।
ਹਾਂ।
ਆ ਵੇਖ ਲਾ, ਨਵਾਂ ਵਲੌਗਰ ਗਾਇਸ, ਨਵਾਂ।
ਭਰਾਵਾ, ਵਲੌਗ ਬਣਾਉਂਦਾ ਬਣਾਉਂਦਾ ਕਿਸੇ ਨੂੰ ਨਾ ਦੇ ਆਈ।
ਦਿਖਦਾ ਵਿੱਚ ਦੀ ਕੁਛ ਕਿ ਨਹੀਂ? ਪਲਾਸਟਿਕ ਹੀ ਲਈ ਫਿਰਦਾ ਕੱਲੀ। ਆ ਲਾਸਟ ਨਾ?
ਨਹੀਂ, ਇਹ ਅਗਲਾ, ਅਗਲਾ।
ਆਹੋ, ਅੱਛਾ, ਅਗਲਾ।
ਅਗਲੀਆਂ ਮਤਲਬ ਛੇ।
ਉਹ ਹੋ ਗਈਆਂ ਵਾ?
ਉਹ ਹੋ ਗਈਆਂ ਪੂਰੀਆਂ।
ਅੱਛਾ, ਪੂਰੀਆਂ ਕਰ ਦਿੱਤੀਆਂ ਵਾ, ਹੈਂ।
ਉਹ ਟੇਕਨ 3 ਕਿਵੇਂ ਲੱਗੀ ਓਏ?
ਅੱਛਾ, ਹੋ ਗਈਆਂ ਵਾ? ਚੱਲ, ਉਹ ਇੱਕ ਜਾਣੇ ਦੀਆਂ ਹੋਰ
ਓ ਚਾਚਾ, ਫੋਨ ਦੇ ਦੇ ਮੈਨੂੰ ਕਿ ਬਾਅਦ ਚੋਂ।
ਕੁਛ ਨਹੀਂ ਹੁੰਦਾ ਫੋਨ ਤੇਰੇ ਨੂੰ, ਉਹ ਕਰ ਇੱਕ ਹੋਰ।
ਖਾ ਲਓ।
ਲਿਫਾਫੇ। ਤੁਹਾਨੂੰ ਸਬਜ਼ੀ ਘੱਟ ਪਾਉਣੀ। ਬਸ ਠੀਕ ਆ।
ਤੂੰ ਕਿੰਨੇ ਦਿਨ ਰਹਿਣਾ ਵਾ?
2-3 ਦਿਨ। ਚੱਲ।
ਉਹ ਤੇ ਛੋਟਾ ਹੀ ਬਹੁਤ ਬਣੂਗਾ।
ਵਾਧੂ ਬਣ ਜਾਣਾ।
ਇੱਥੋਂ ਆਪਾਂ ਨਾ ਰੱਸੇ ਵੀ ਲੈ ਕੇ ਜਾਣੇ ਤਿੰਨ।
ਇੱਕ ਮੰਜੀ ਤੇ ਛੋਟਾ ਹੀ ਬਹੁਤ ਬਣੂ।
ਤਿੰਨ ਰੱਸੇ ਵੀ ਲਿਜਾਣੇ ਆ।
ਗੱਲਾਂ ਗੱਲਾਂ 'ਚ ਨਾ ਸਬਜ਼ੀ ਨਾ ਗਲਤ ਪਾ ਦੀ।
ਠੀਕ ਹੈ ਵੀਰੇ, ਇੰਨੀ ਬਹੁਤ।
ਦੇਖ ਲਓ।
ਤੂੰ ਵੇਖ ਨਾ।
ਹੋਰ ਪਾ ਦਈਏ।
ਤਿੰਨ ਜਾਣਿਆਂ ਨੇ ਖਾਣੀ ਆ।
ਉਹ ਕਹਿੰਦਾ ਵਾ ਕਿ ਵਧੀਆ।
ਅੱਛਾ।
ਅੱਛਾ, ਇਹਨਾਂ ਦਾ ਐਂਡ ਹੋਇਆ ਨਾ ਹੁਣ, ਹੈਂ? ਵੈਸੇ ਤਾਂ ਸਾਰਿਆਂ ਨੂੰ ਪੂਰੀਆਂ ਆ ਗਈਆਂ, ਭਾਬੀ ਹੁਣਾਂ ਵੀ ਖਾ ਹੀ ਲਈਆਂ ਹਨਾ।
ਇੱਧਰ ਆ ਜਾਓ।
ਸਭ ਨੇ ਖਾ ਲਈਆਂ। ਜਿਹਨੇ ਪੂਲ 'ਚ ਜਾਣਾ ਵਾ, ਉਹ ਇੱਧਰ ਆ ਜਾਓ।
ਦੋ ਹੋਰ ਕਰ।
ਆ ਇੱਥੇ ਖੜ ਜਾਓ।
ਜਿੰਨੇ ਸ਼ਰਾਰਤ ਕੀਤੀ ਪੂਲ ਵਿੱਚ, ਉਹਨੂੰ ਨੋ।
ਆ ਇੱਥੇ ਖੜ ਜਾਓ ਛਾਵੇਂ। ਲਾਓ। ਕਿਵੇਂ?
ਵਾਹਵਾ ਸਮਾਨ ਖੁੱਲ੍ਹਾ ਬਣਾਵਾਂਗੇ।
ਵੈਸੇ ਐਤਕੀਂ ਨਾ ਵਿਕੀਆਂ ਹੀ ਬੜੀਆਂ, ਅੱਧਿਆਂ ਦੇ ਤਾਂ ਅੰਦਰ ਬਹਿ ਕੇ ਬੜਿਆਂ ਜਾਣਿਆਂ ਨੇ ਖਾਧੀਆਂ ਹੈ, ਤਾਂ ਮੁੱਕ ਗਈਆਂ ਹਨਾ।
ਉਹ ਅੰਦਰ ਵੀ ਆਪਣਾ ਹੀ ਹੁੰਦਾ। ਐਵੇਂ ਸੀਗਾ ਹਨਾ।
ਐਵੇਂ ਬਣ ਗਿਆ ਕੰਮ, ਹਾਂ।
1, 2, 3, 4, 5, 6। ਭਰਾਵਾ, ਕਿਸੇ ਨੂੰ ਨਾ ਫੜਾ ਦੀਂ ਬਣਾਉਂਦਾ ਬਣਾਉਂਦਾ ਹੀ। ਮੈਨੂੰ ਆ ਕੇ ਉਹ ਲੈ ਗਿਆ।
ਕਿੰਨੀਆਂ ਪੈਕ ਕੀਤੀਆਂ ਇਹਦੇ ਚ? ਤਿੰਨ? ਅੱਛਾ, ਤਿੰਨ ਹੀ ਪਾਈਆਂ ਵਾ।
ਪੰਜ ਪਾਤੀਆਂ ਵਾ, ਇੱਕ ਹੋਰ ਪਾਉਣੀ ਆ।
ਅੱਛਾ, ਪੰਜ ਪੈ ਗਈਆਂ ਵਾ।
ਟਿੱਕਰੀ ਜਿਹੀ ਵਾਲੀ ਬਣੂਗੀ।
ਆ ਵੀ ਆਇਆ ਵਾ। ਅੱਛਾ, ਇਹ ਤੁਸੀਂ ਰੱਖਿਆ ਹੋਇਆ ਵਾ? ਅੱਛਾ, ਰੱਖਿਆ ਹੋਇਆ ਵਾ। ਇਹਨੇ ਤੇਰੇ ਨਾਲ ਚੱਲ ਜਾਣਾ।
ਜੋ ਕੋਈ ਆਊਗਾ ਹਨਾ, ਉਹਨੂੰ ਪੰਜਾਂ।
ਇਹ ਖਾਓ, ਇਹਨੂੰ ਦੇ ਦਿਓ, ਇਹ ਖਾ ਲੂਗਾ। ਰੱਜ ਗਏ? ਲਾਸਟ 'ਚ ਵਧਿਆ ਹੋਵੇ ਦੇ ਦੇ ਇਹਨੂੰ, ਖਾ ਹੀ ਲੈਣਾ। ਉਹ ਹੈਗਾ।
ਭਾਵੇਂ ਤੇਲ ਪਵਾ ਲਵੇ।
ਖਾ ਲੈਣਾ। ਕਿੱਥੇ ਗਾ?
ਭੋਲੂ।
ਕਿੱਥੇ ਆ?
ਇਹ ਆ ਲੈ। ਨੂੰ ਨਾ ਵੱਢ ਦੇ ਕਿ ਨਹੀਂ?
ਦੇ ਦੇ, ਦੇ ਦੇ, ਸਾਰੀ ਦੇ ਦੇ, ਖਾ ਲੈਣੀ ਉਹਨੇ। ਸਾਰੀ ਰੱਖ ਦੇ, ਉਹ ਸਾਰੀ ਰੱਖ ਦੇ ਭਰਾਵਾ।
ਕੋਈ ਨਹੀਂ, ਇਹਨੇ ਖਾ ਲੈਣੀ।
ਲੈ, ਖਾ ਲਾ, ਖਾ ਲਾ, ਖਾ ਲਾ ਓਏ।
ਖਾ ਲੈਣੀ ਆਪੇ।
ਚੱਲ ਆ ਜਾ, ਇੱਧਰ ਹੋ ਜਾ, ਦੰਦੀ ਵੱਢ ਦੂਗਾ।
ਖਾ ਲਾ ਭੋਲੂ। ਇਹਨੇ ਮੈਂ
ਫੋਨ ਦੇ ਮੇਰਾ ਫੋਨ।
ਚਲੋ ਬਈ, ਦਾ ਐਂਡ ਹੋ ਗਿਆ, ਚੱਲੇ ਘਰੇ ਵਾਪਸ। ਸਾਰਾ ਕੁਛ ਹੀ ਖਤਮ, ਸਾਰਾ ਕੁਛ ਹੀ। ਸਬਜ਼ੀ ਕਿੰਨੀ ਕੁ ਬਚੀ ਆ? ਸਬਜ਼ੀ ਬਚ ਗਈ ਥੋੜੀ ਜਿਹੀ, ਸਲਾਦ ਵੀ ਲਗਭਗ ਖਤਮ ਹੀ ਆ। ਆਪ ਖਾਈਂ। ਲਾਸਟ ਪਲੇਟ ਕਿਹਨੂੰ ਦੇਣੀ?
ਇੱਕ ਪੂੜੀ ਡੈਡੀ ਦੇ ਬੇਲੀ ਨੂੰ।
ਫੜਾ ਦੇ।
ਕਿਹਦੇ ਵਾਸਤੇ ਆ?
ਤੁਹਾਡੇ ਵਾਸਤੇ। ਹਾਂ, ਉੱਧਰ ਹੀ।
ਉਹ ਅੰਕਲ ਲਈ ਆ। ਅੰਕਲ ਜੀ, ਅੱਜ ਆਪਾਂ ਰੇਹੜੀ ਜਿੱਥੇ ਲਾਈ ਸੀਗੀ ਆਰਫ ਕੇ, ਠੀਕ ਆ, ਆਹ ਵੀਰੇ ਦੀ ਆਪਣੇ ਦੁਕਾਨ ਸੀਗੀ, ਸੋਨੂ ਹੇਅਰ ਡਰੈਸਰ, ਠੀਕ ਆ ਜੀ, ਇਹਦੀ ਦੁਕਾਨ ਤੇ ਲਾਈ ਸੀ। ਆਇਆ ਸੋਨੂ ਬਾਹਰ, ਉਰੇ ਆ। ਠੀਕ ਆ ਜੀ, ਇਹਦੀ ਦੁਕਾਨ ਤੇ ਆ ਤੁਹਾਨੂੰ ਨੰਬਰ ਦਿੱਤਾ, ਜਿਹੜੇ ਨੇੜੇ ਜਿੰਨੇ ਵੀ ਆ ਯਾਰ ਬੇਲੀ ਤਾਂ ਆਇਆ ਕਰੋ, ਠੀਕ ਆ ਵੀਰੇ ਕੋਲ।
ਕਿੰਨੇ ਬਣੇ ਆ ਅੱਜ ਤੁਹਾਨੂੰ ਦੱਸਦੇ ਆ। ਅੱਜ ਸਿੱਧਾ ਹੀ ਬਚੇ ਆ, ਕਿਉਂਕਿ ਸਾਰਾ ਘਰ ਦਾ ਹੀ ਸਮਾਨ ਸੀ, ਹਨਾ? ਪਲੇਟਾਂ ਪਲੂਟਾਂ ਲਈਆਂ ਸੀ।
100, 200।
ਭਾਬੀ, ਅੱਜ ਮੰਮੀ ਨੂੰ ਕਹਿਆ ਜੂਸ ਪੀਣਾ।
ਸਹੀ ਸਹੀ।
180।
ਹਾਂ।
ਮਤਲਬ 400 ਰੁਪਈਆ।
400 ਰੁਪਈਆ ਫ੍ਰੀ, ਮਤਲਬ ਆਪਾਂ ਘਰ ਦਾ ਸਮਾਨ।
ਘਰ ਦਾ ਸਮਾਨ 400।
ਹਾਂ। ਚਲੋ ਹੁਣ ਜੂਸ ਪੀ ਲਈਏ ਬਈ, ਘੰਟੇ 'ਚ ਖਤਮ।
ਪਾਗਲ, ਦੱਸਿਆ ਵੇਖੀਂ ਕਦੋਂ, ਜਦੋਂ ਸਭ ਕੁਝ ਹੋ ਗਿਆ ਤੇ ਬਰਫ਼ ਘੱਟ ਪਵਾਈਂ। ਚਲੋ ਗਾਇਸ, ਇਸ ਤੋਂ ਬਾਅਦ ਚੋਂ ਆਪਾਂ ਜੂਸ ਪੀਣ ਲੱਗੇ ਆ, ਮੈਂਗੋ ਸ਼ੇਕ, ਠੀਕ ਆ। ਇਹਨਾਂ ਨੂੰ ਫੜਾ, ਓ ਵੇ ਫੜ ਲਾ ਭਰਾਵਾ।
ਲਾਈਨ ਵਾਈਜ਼ ਖਾਓ, ਪੀਓ।
ਉੱਧਰ ਫੜਾ ਦੇ।